Fatehgarh Sahib ਦੇ ਪਿੰਡ ਹਰਲਾਲਪੁਰ ਵਿਖੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ ਜਦੋਂ ਪਿੰਡ ਦੀ ਹੱਡਾ ਰੋੜੀ ਨੇੜੇ ਅਵਾਰਾ ਕੁੱਤਿਆਂ ਕੋਲੋਂ ਭਰੂਣ ਵਿਖਾਈ ਦਿੱਤਾ। ਪਿੰਡ ਦੇ ਸਰਪੰਚ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ fatehgarh sahib ਦੇ ਐਸਐਚਓ ਇੰਦਰਜੀਤ ਸਿੰਘ ਨੇ ਕਿਹਾ ਕਿ ਪਿੰਡ ਹਰਲਾਲਪੁਰ ਤੋਂ ਰਣਜੀਤ ਸਿੰਘ ਜੋ ਕਿ ਸਰਪੰਚ ਦਾ ਪਤੀ ਹੈ ਨੇ ਉਸਨੇ ਇਤਲਾਹ ਦਿੱਤੀ ਕਿ ਪਿੰਡ ਦੀ ਹੱਡਾ ਰੋੜੀ ਨੇੜੇ ਇੱਕ ਬੱਚੇ ਦਾ ਭਰੂਣ ਮਿਲਿਆ ਹੈ। ਇਸ ਭਰੂਣ ਨੇੜੇ ਅਵਾਰਾ ਕੁੱਤੇ ਫਿਰ ਰਹੇ ਨੇ ਅਤੇ ਪੁਲਿਸ ਪਾਰਟੀ ਭੇਜੀ ਜਾਵੇ। ਮੌਕੇ ਤੇ ਸਬ ਇੰਸਪੈਕਟਰ ਥਾਣਾ fatehgarh sahib ਕੁਲਵਿੰਦਰ ਸਿੰਘ ਪੁਲਿਸ ਪਾਰਟੀ ਨੇ ਜਾ ਕੇ ਵੇਖਿਆ ਤਾਂ 7 ਮਹੀਨੇ ਦਾ ਭਰੂਣ ਸੀ, ਜਿਸ ਨੂੰ ਸਿਵਲ ਹਸਪਤਾਲ fatehgarh sahib ਵਿਖੇ ਰਖਵਾ ਦਿੱਤਾ ਗਿਆ ਹੈ ਅਤੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਅੱਜ ਪਿੰਡ ਹਰਲਾਲਪੁਰੇ ਸਰ ਰਣਜੀਤ ਸਿੰਘ ਜੋ ਕਿ ਸਰਪੰਚ ਦਾ ਘਰ ਵਾਲਾ, ਉਹਦਾ ਫੋਨ ਆਇਆ ਸੀ ਕਿ ਸਾਡੇ ਪਿੰਡ ਦੇ ਵਿੱਚ ਜੋ ਹੱਡਾ ਰੋੜੀ ਬਣੀ ਹੈ ਉੱਥੇ ਇੱਕ ਭਰੂਣ ਪਿਆ ਬੱਚੇ ਦਾ, ਤੇ ਕਹਿੰਦਾ ਵੀ ਉਹਨੂੰ ਅਵਾਰਾ ਕੁੱਤੇ ਫਿਰ ਰਹੇ ਆ ਉੱਥੇ, ਵੈਸੇ ਅਸੀਂ ਅਰੇਂਜਮੈਂਟ ਕਰ ਸਾਂਭਿਆ ਉਹਨੂੰ ਤੇ ਤੁਸੀਂ ਪੁਲਿਸ ਪਾਰਟੀ ਭੇਜੋ। ਤੋਂ ਐਸਆਈ ਕੁਲਵਿੰਦਰ ਸਿੰਘ ਮੌਕੇ 'ਤੇ ਗਿਆ ਸੀ ਤੇ ਮੌਕੇ 'ਤੇ ਭਰੂਣ ਸੀ ਉਹ ਕਰੀਬ 7 ਕੁ ਮਹੀਨੇ ਦਾ, ਤੇ ਉਹ ਅਸੀਂ ਡਾਕਟਰੀ ਟੀਮ ਲੈ ਕੇ ਨਾਲ ਦੀ ਲਿਆ ਕੇ ਹਸਪੀਟਲ ਰਖਾਇਆ। ਜੋ ਅਗਲੀ ਕਾਰਵਾਈ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਅਸੀਂ ਫਿਲਹਾਲ ਪਰਚਾ ਦੇਵਾਂਗੇ, ਉਹ ਤੋਂ ਬਾਅਦ ਤਫਤੀਸ਼ ਕਰਕੇ ਜਿਵੇਂ ਹੋਊਗੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਦੇਖਣ 'ਚ ਪਤਾ ਲੱਗਿਆ ਮੁੰਡਾ ਸੀ ਜਾਂ ਕੁੜੀ?
ਹਾਂ, ਦੇਖਣ ਤੋਂ ਪਤਾ ਲੱਗ ਰਿਹਾ ਵੀ ਸ਼ਾਇਦ ਬੱਚਾ ਸੀ, ਮੁੰਡਾ ਸੀ ਸ਼ਾਇਦ ਉਹ।
Bureau report, ABP Sanjha. Fatehgarh Sahib ਦੇ ਪਿੰਡ ਹਰਲਾਲਪੁਰ ਵਿਖੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ ਜਦੋਂ ਪਿੰਡ ਦੀ ਹੱਡਾ ਰੋੜੀ ਨੇੜੇ ਅਵਾਰਾ ਕੁੱਤਿਆਂ ਕੋਲੋਂ ਭਰੂਣ ਵਿਖਾਈ ਦਿੱਤਾ। ਪਿੰਡ ਦੇ ਸਰਪੰਚ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ fatehgarh sahib ਦੇ ਐਸਐਚਓ ਇੰਦਰਜੀਤ ਸਿੰਘ ਨੇ ਕਿਹਾ ਕਿ ਪਿੰਡ ਹਰਲਾਲਪੁਰ ਤੋਂ ਰਣਜੀਤ ਸਿੰਘ ਜੋ ਕਿ ਸਰਪੰਚ ਦਾ ਪਤੀ ਹੈ ਨੇ ਉਸਨੇ ਇਤਲਾਹ ਦਿੱਤੀ ਕਿ ਪਿੰਡ ਦੀ ਹੱਡਾ ਰੋੜੀ ਨੇੜੇ ਇੱਕ ਬੱਚੇ ਦਾ ਭਰੂਣ ਮਿਲਿਆ ਹੈ। ਇਸ ਭਰੂਣ ਨੇੜੇ ਅਵਾਰਾ ਕੁੱਤੇ ਫਿਰ ਰਹੇ ਨੇ ਅਤੇ ਪੁਲਿਸ ਪਾਰਟੀ ਭੇਜੀ ਜਾਵੇ। ਮੌਕੇ ਤੇ ਸਬ ਇੰਸਪੈਕਟਰ ਥਾਣਾ fatehgarh sahib ਕੁਲਵਿੰਦਰ ਸਿੰਘ ਪੁਲਿਸ ਪਾਰਟੀ ਨੇ ਜਾ ਕੇ ਵੇਖਿਆ ਤਾਂ 7 ਮਹੀਨੇ ਦਾ ਭਰੂਣ ਸੀ, ਜਿਸ ਨੂੰ ਸਿਵਲ ਹਸਪਤਾਲ fatehgarh sahib ਵਿਖੇ ਰਖਵਾ ਦਿੱਤਾ ਗਿਆ ਹੈ ਅਤੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਅੱਜ ਪਿੰਡ ਹਰਲਾਲਪੁਰੇ ਸਰ ਰਣਜੀਤ ਸਿੰਘ ਜੋ ਕਿ ਸਰਪੰਚ ਦਾ ਘਰ ਵਾਲਾ, ਉਹਦਾ ਫੋਨ ਆਇਆ ਸੀ ਕਿ ਸਾਡੇ ਪਿੰਡ ਦੇ ਵਿੱਚ ਜੋ ਹੱਡਾ ਰੋੜੀ ਬਣੀ ਹੈ ਉੱਥੇ ਇੱਕ ਭਰੂਣ ਪਿਆ ਬੱਚੇ ਦਾ, ਤੇ ਕਹਿੰਦਾ ਵੀ ਉਹਨੂੰ ਅਵਾਰਾ ਕੁੱਤੇ ਫਿਰ ਰਹੇ ਆ ਉੱਥੇ, ਵੈਸੇ ਅਸੀਂ ਅਰੇਂਜਮੈਂਟ ਕਰ ਸਾਂਭਿਆ ਉਹਨੂੰ ਤੇ ਤੁਸੀਂ ਪੁਲਿਸ ਪਾਰਟੀ ਭੇਜੋ। ਤੋਂ ਐਸਆਈ ਕੁਲਵਿੰਦਰ ਸਿੰਘ ਮੌਕੇ 'ਤੇ ਗਿਆ ਸੀ ਤੇ ਮੌਕੇ 'ਤੇ ਭਰੂਣ ਸੀ ਉਹ ਕਰੀਬ 7 ਕੁ ਮਹੀਨੇ ਦਾ, ਤੇ ਉਹ ਅਸੀਂ ਡਾਕਟਰੀ ਟੀਮ ਲੈ ਕੇ ਨਾਲ ਦੀ ਲਿਆ ਕੇ ਹਸਪੀਟਲ ਰਖਾਇਆ। ਜੋ ਅਗਲੀ ਕਾਰਵਾਈ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਅਸੀਂ ਫਿਲਹਾਲ ਪਰਚਾ ਦੇਵਾਂਗੇ, ਉਹ ਤੋਂ ਬਾਅਦ ਤਫਤੀਸ਼ ਕਰਕੇ ਜਿਵੇਂ ਹੋਊਗੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਦੇਖਣ 'ਚ ਪਤਾ ਲੱਗਿਆ ਮੁੰਡਾ ਸੀ ਜਾਂ ਕੁੜੀ?
ਹਾਂ, ਦੇਖਣ ਤੋਂ ਪਤਾ ਲੱਗ ਰਿਹਾ ਵੀ ਸ਼ਾਇਦ ਬੱਚਾ ਸੀ, ਮੁੰਡਾ ਸੀ ਸ਼ਾਇਦ ਉਹ।
Bureau report, ABP Sanjha.